ਸੋ ਇੱਕ ਬੀਬੀ ਜੀ ਨੇ ਜਿਹੜੇ ਸਵਾਲ ਪੁੱਛਿਆ, ਬਹੁਤ ਤਿੱਖੇ ਸਵਾਲ ਸੀ ਨਾ, ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਨਫ਼ਰਤ ਭਰਪੂਰ ਸਵਾਲ ਸੀ।
ਹੂੰ
ਆਪਣੇ ਵਿਦਵਤਾ ਦੇ ਗੁਰਬਾਣੀ ਦਾ ਜਿਹੜਾ ਉਹਨਾਂ ਦਾ ਖੇਤਰ ਆ, ਉਹਦੇ ਵਿੱਚ ਰਹਿੰਦਿਆਂ ਰਹਿੰਦਿਆਂ ਹੀ ਉਹਨਾਂ ਨੇ ਕੌਮੀ ਰਾਜਨੀਤੀ ਨੂੰ ਇੱਕ ਥਾਂ ਹੈ, ਇੱਕ ਸੇਧ ਆ ਜਿਹੜੀ ਦਿੱਤੀ ਹੈਗੀ ਆ।
ਹੂੰ ਹੂੰ
ਇਸ ਧੁੰਦ ਵਿੱਚ ਜਦੋਂ ਬਹੁਤ ਬਹੁਤ ਵੱਡੇ ਵਿਦਵਾਨ ਜਾਂ ਨੌਜਵਾਨ ਆ ਜਿਹੜੇ ਤਿਲਕਦੇ ਨਜ਼ਰ ਆ ਰਹੇ ਆ, ਜਿਹੜੇ ਸਨਾਤਨਵਾਦ ਵੱਲ ਵੱਧ ਰਹੇ ਹੈਗੇ ਆ, ਉਸ ਸਮੇਂ ਉਹਨਾਂ ਨੇ ਸਨਾਤਨਵਾਦੀਆਂ ਨੂੰ ਚੁਣੌਤੀ ਦਿੰਦਿਆਂ ਗੁਰਬਾਣੀ ਦੇ ਆਸ਼ੇ ਅਨੁਸਾਰ ਜਿਹੜਾ ਖਾਲਸਾਈ ਜਲਾਲ ਜਾਂ ਸ਼ਹੀਦਾਂ ਦਾ ਸੁਪਨਾ ਹੈਗਾ ਜਿਹੜਾ, ਉਹਨੂੰ ਬਹੁਤ ਵਧੀਆ ਢੰਗ ਨਾਲ ਇੰਟਰਪ੍ਰੈਟ ਕਰਿਆ।
ਹੂੰ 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 ਹੂੰ
ਮੈਂ ਇਹਨਾਂ ਦਾ ਯਹੂਦੀਆਂ ਦਾ ਜਿਹੜਾ ਪ੍ਰਵਾਸ ਹੈ ਨਾ, ਯਹੂ ਯਹੂਦੀਆਂ ਦੇ ਪ੍ਰਵਾਸ ਬਾਰੇ ਬਹੁਤ ਕਿਤਾਬਾਂ ਪੜ੍ਹੀਆਂ ਔਰ ਇਸੇ ਤਰ੍ਹਾਂ ਦਰਦ ਝਲਕਦਾ ਉਹਨਾਂ ਦਾ।
ਜੀ ਜੀ ਹੂੰ
ਉਹ ਉਹ ਇਸ ਤਰ੍ਹਾਂ ਦੇ ਗੀਤ ਆ ਉਹਨਾਂ ਦੇ ਹੈ ਨਾ ਵੀ ਵੀ ਸਾਡੀ ਜੀਭ ਵੱਢੀ ਜਾਵੇ ਜੇ ਅਸੀਂ ਜੇਰੂਸਲਮ ਤੋਂ ਬਿਨਾਂ ਕਿਸੇ ਦਾ ਜਵਾਬ ਜਿੱਦਾਂ ਵੀ ਕਿਸੇ ਦਾ ਨਾਂ ਲੈ ਲਈਏ ਹੈ ਨਾ।
ਹੂੰ
ਫਲਸਤੀਨੀਆਂ ਦੇ ਗੀਤਾਂ ਵਿੱਚ ਵੀ ਇਹ ਵਾਰ-ਵਾਰ ਝਲਕਦਾ ਵੀ ਅਸੀਂ ਸਮਾ ਜਾਈਏ ਆਪਣੀ ਧਰਤੀ ਵਿੱਚ ਜਾ ਕੇ।
ਹੂੰ
ਸੋ ਉਸ ਸਮਾਉਣ ਦੀ ਪ੍ਰਕਿਰਿਆ ਨੂੰ ਪ੍ਰਭ ਸ਼ਰਨ ਨੇ ਬਹੁਤ ਵਧੀਆ ਢੰਗ ਨਾਲ ਉਹ ਕਰਿਆ ਹੈਗਾ।
ਇਸ ਵਾਰ ਜਿਹੜਾ ਹੈ ਪ੍ਰਭਸ਼ਰਨਦੀਪ ਸਿੰਘ ਜੋ ਕਿ ਸਕਾਲਰ ਹੈਗੇ ਨੇ, ਉਹਨਾਂ ਦੀਆਂ ਕੁਝ ਪੋਜ਼ਿਟਿਵ INTERVIEWS ਆਈਆਂ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਦੇਖਦੇ ਹੋ ਜਿਹੜਾ ਦਰਦ ਜਿਹੜਾ ਹੈਗਾ ਹੈ ਉਹਨਾਂ ਦਾ ਝਲਕਿਆ ਹੈਗਾ ਹੈ, ਖਾਸ ਕਰਕੇ Punjab ਨੂੰ ਲੈ ਕੇ, ਮਾਂ ਧਰਤੀ ਨੂੰ ਲੈ ਕੇ ਜੋ ਉਹਨਾਂ ਦਾ ਦਰਦ ਝਲਕਿਆ ਹੈ ਇਹਨਾਂ INTERVIEWS ਦੇ ਵਿੱਚ, ਉਹਨਾਂ ਦਾ ਤੁਸੀਂ ਕਿਵੇਂ ਐਨਾਲਾਈਸਿਸ ਕਰਦੇ ਹੋ? ਇੱਕ ਮੋੜਾ ਪਿਆ ਆਪਾਂ ਕਹਿ ਸਕਦੇ ਹਾਂ।
ਹਾਂ ਹਾਂ, ਬਹੁਤ ਬਹੁਤ ਵੱਡਾ ਮੋੜਾ ਪ੍ਰਭ ਸ਼ਰਨ ਦੀ ਜਿਹੜਾ ਹੈਗਾ ਸਾਡਾ ਦੋਸਤ ਹੈ, ਉਹਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਉਹਦੇ ਉਹਦੇ ਇੰਟੈਲੈਕਟ ਵਿੱਚ ਜਿਹੜਾ ਬਹੁਤ ਵੱਡਾ ਜਿਹੜਾ ਮੋੜਾ ਪਿਆ, ਜਿੰਨਾ ਸਹਿਜ ਉਹਦੇ ਵਿੱਚੋਂ ਆਇਆ ਔਰ ਆ ਪਿਛਲੇ ਛੇ ਸੱਤ ਸਾਲਾਂ ਦੌਰਾਨ ਜਿਸਨੇ ਜਿਸ ਤਰ੍ਹਾਂ ਉਹਨਾਂ ਨੇ ਉਸਾਰਿਆ ਆਪਣੇ ਆਪ ਨੂੰ, ਜਿਹੜੀ ਪ੍ਰਭ ਸ਼ਰਨ ਉਹਨਾਂ ਦੀ ਜਿਹੜੀ ਇੰਟੈਲੈਕਚੁਅਲ ਡਿਵੈਲਪਮੈਂਟ ਹੋਈ, ਆਏ ਨਹੀਂ ਸੀਗਾ ਵੀ ਉਹ ਪਹਿਲਾਂ ਇੰਟੈਲੈਕਚੁਅਲ ਨਹੀਂ ਸੀਗੇ, ਇੰਟੈਲੈਕਚੁਅਲਿਟੀ ਵਿੱਚ ਜਿਹੜਾ ਸਹਿਜ, ਸਬਰ ਤੇ ਜਿਹੜੀ ਵਿਜ਼ਨ ਆਉਣੀ ਹੈਗੀ ਆ, ਸੋ ਉਹ ਉਹ ਪ੍ਰਭ ਸ਼ਰਨ ਸਿੰਘ ਦਾ ਜਿਹੜਾ ਦੀਪ ਦਾ ਇੱਕ ਹਾਸਲ ਹੈ ਨਾ ਇੰਟਰਵਿਊ।
ਹੂੰ ਹੂੰ ਜੀ
ਚਾਰ ਇੰਟਰਵਿਊਜ਼ ਮੈਂ ਸੁਣੀਆਂ। ਪਹਿਲੀ ਇੰਟਰਵਿਊ ਪ੍ਰੋ Punjab ਤੇ ਹੋਈ ਸੀ ਯਾਦਵਿੰਦਰ ਸਿੰਘ ਨਾਲ, ਫਿਰ ਇੱਕ ਬੀਬੀ ਜੀ ਨਾਲ ਹੋਈ ਆ ਜਿਹੜੇ ਕੁੱਕੀ ਸਾਹਿਬ ਦੀ ਕਰਦੇ ਹੁੰਦੇ ਨੇ।
ਹੂੰ
ਤੀਜੀ ਇੰਟਰਵਿਊ ਉਹਨਾਂ ਦੀ ਜਿਹੜੀ ਹੈਗੀ ਆ ਜਿਹੜੇ ਸੱਥ ਵਾਲੇ ਜੁਝਾਰ ਸਿੰਘ ਆ ਉਹਨਾਂ ਨਾਲ ਹੋਈ ਆ।
ਜੀ ਜੀ
ਸੋ ਉਸ ਚੌਥੀ ਇੰਟਰਵਿਊ ਉਹਨਾਂ ਦੀ ਆਪਣੀ ਕਿਤਾਬ ਬਾਰੇ ਆ ਜਿਹੜਾ ਦੇਸ਼ ਨਿਕਾਲਾ।
ਹੂੰ
ਸੋ ਬਹੁਤ ਹੀ ਬਹੁਤ ਵੱਡੀ ਉਸਾਰੀ ਆ ਜਿਹੜੀ ਪ੍ਰਭਸ਼ਰਨਦੀਪ ਸਿੰਘ ਦੀ ਹੋਈ ਆ। ਉਹਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਰਾਜਸੀ ਉਮੀਦਾਂ ਨੇ, ਰਾਜਸੀ ਜਿਹੜਾ ਸ਼ਹੀਦਾਂ ਦਾ ਨਿਸ਼ਾਨਾ, ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦਾ ਨਿਸ਼ਾਨਾ, ਉਹਨੂੰ ਗੁਰਮਤਿ ਦੀਆਂ ਸੇਧਾਂ ਵਿੱਚ ਗੁਰਬਾਣੀ ਦੇ ਪ੍ਰਤਾਪ ਹੇਠ ਆਪਣੀਆਂ ਰਵਾਇਤਾਂ ਨਾਲ ਤੇ ਪਹਿਚਾਣ ਦੀ ਰਾਜਨੀਤੀ ਨਾਲ ਜੋੜ ਕੇ ਜਿਸ ਵਿਦਵਤਾਪੂਰਨ ਢੰਗ ਨਾਲ ਔਰ ਜਿਸ ਸਹਿਜ ਨਾਲ। ਸੋ ਇੱਕ ਬੀਬੀ ਜੀ ਨੇ ਜਿਹੜੇ ਸਵਾਲ ਪੁੱਛਿਆ, ਬਹੁਤ ਤਿੱਖੇ ਸਵਾਲ ਸੀ ਨਾ, ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਨਫ਼ਰਤ ਭਰਪੂਰ ਸਵਾਲ ਸੀ।
ਹੂੰ
ਉਹਨਾਂ ਨਫ਼ਰਤ ਭਰਪੂਰ ਸਵਾਲਾਂ ਨੂੰ ਵੀ ਜਿੰਨੀ ਅਣਖ ਨਾਲ, ਜਿੰਨੀ ਗੈਰਤ ਨਾਲ, ਜਿੰਨੇ ਸਤਿਕਾਰ ਨਾਲ ਔਰ ਜਿੰਨੀ ਪ੍ਰਤੀਬੱਧਤਾ ਤੇ ਗੁਰੂ ਆਸ਼ੇ ਅਨੁਸਾਰ ਗੁਰਬਾਣੀ ਦੀਆਂ ਰਵਾਇਤਾਂ ਚੋਂ ਜਿਸ ਤਰ੍ਹਾਂ ਪ੍ਰਭਸ਼ਰਨਦੀਪ ਸਿੰਘ ਨੇ ਉਹਦੇ ਸਵਾਲਾਂ ਦਾ ਜਵਾਬ ਦਿੱਤਾ, ਅਸੀਂ ਸਮਝਦੇ ਹਾਂ ਵੀ ਉਹ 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 ਵੱਡੇ ਵਿਦਵਾਨ ਦੇ ਤੌਰ ਤੇ ਉਸ ਉਸਰ ਕੇ ਹਾਂ ਸਾਡੇ ਸਾਹਮਣੇ ਆਇਆ ਔਰ ਸਾਨੂੰ ਬਹੁਤ ਵੱਡੀਆਂ ਉਮੀਦਾਂ ਨੇ ਆਪਣੇ ਉਸ ਵੀਰ ਤੇ ਵੀ ਉਹ ਭਵਿੱਖ ਵਿੱਚ ਜਿਹੜੀ ਸਿੱਖ ਰਾਜਨੀਤੀ ਔਰ ਤੁਸੀਂ ਦੇਖੋ ਵੀ ਆਪਣੇ ਖੇਤਰ ਵਿੱਚ ਰਹਿੰਦਿਆਂ ਹੋਇਆਂ, ਹਨਾ, ਆਪਣੇ ਵਿਦਵਤਾ ਦੇ ਖੇਤਰ ਵਿੱਚ ਰਹਿੰਦਿਆਂ ਹੋਇਆਂ ਕੋਈ ਵਿਦਵਾਨ ਕੌਮੀ ਰਾਜਨੀਤੀ ਨੂੰ ਕਿਵੇਂ ਸੇਧ ਦੇ ਸਕਦਾ, ਇਹ ਉਹਨਾਂ ਦੀ ਇੰਟਰਵਿਊ ਵਿੱਚੋਂ ਇਹ ਜਿਹੜੀ ਸਾਹਮਣੇ ਆਈ ਵੀ ਉਹਨਾਂ ਨੇ ਬੇਸ਼ੱਕ ਰਾਜਨੀਤਿਕ ਉਹਦੇ ਵਿੱਚ ਪੈਰ ਨਹੀਂ ਰੱਖਿਆ, ਆਪਣੇ ਵਿਦਵਤਾ ਦੇ ਗੁਰਬਾਣੀ ਦਾ ਜਿਹੜਾ ਉਹਨਾਂ ਦਾ ਖੇਤਰ ਆ ਉਹਦੇ ਵਿੱਚ ਰਹਿੰਦਿਆਂ ਰਹਿੰਦਿਆਂ ਹੀ ਉਹਨਾਂ ਨੇ ਕੌਮੀ ਰਾਜਨੀਤੀ ਨੂੰ ਇੱਕ ਥਾਂ ਹੈ, ਇੱਕ ਸੇਧ ਆ ਜਿਹੜੀ ਦਿੱਤੀ ਹੈਗੀ ਆ।
ਜੀ ਜੀ ਹੂੰ ਉੱਭਰ ਰਹੇ ਹੈਗੇ। ਹੂੰ ਜੀ ਜੀ। ਹੂੰ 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 ਹੂੰ
ਸੋ ਹਰ ਸਿੱਖ ਨੂੰ, ਜਿਹੜਾ ਦਰਦਮੰਦ ਸਿੱਖ ਆ, ਉਹਨਾਂ ਨੂੰ ਉਹ ਚਾਰੇ ਇੰਟਰਵਿਊ ਸੁਣਨੀਆਂ ਚਾਹੀਦੀਆਂ ਔਰ ਅਪਲੋਡ ਕਰਨਾ ਚਾਹੀਦਾ ਹੈਗਾ ਵੀ ਇਸ ਇਸ ਧੁੰਦ ਵਿੱਚ ਜਦੋਂ ਬਹੁਤ ਬਹੁਤ ਵੱਡੇ ਵਿਦਵਾਨ ਜਾਂ ਨੌਜਵਾਨ ਆ ਜਿਹੜੇ ਤਿਲਕਦੇ ਨਜ਼ਰ ਆ ਰਹੇ ਆ, ਜਿਹੜੇ ਸਨਾਤਨਵਾਦ ਵੱਲ ਵੱਧ ਰਹੇ ਹੈਗੇ ਆ, ਉਸ ਸਮੇਂ ਉਹਨਾਂ ਨੇ ਸਨਾਤਨਵਾਦੀਆਂ ਨੂੰ ਚੁਣੌਤੀ ਦਿੰਦਿਆਂ ਗੁਰਬਾਣੀ ਦੇ ਆਸ਼ੇ ਅਨੁਸਾਰ, ਗੁਰਮਤਿ ਦੀਆਂ ਸੇਧਾਂ ਚੋਂ ਅਤੇ ਸਮੁੱਚੇ ਪਰਿਪੇਖ ਚੋਂ ਜਿੱਦਾਂ ਜਿਹੜਾ ਖਾਲਸਾਈ ਜਲਾਲ ਜਾਂ ਸ਼ਹੀਦਾਂ ਦਾ ਸੁਪਨਾ ਹੈਗਾ ਜਿਹੜਾ, ਉਹਨੂੰ ਬਹੁਤ ਵਧੀਆ ਢੰਗ ਨਾਲ ਇੰਟਰਪ੍ਰੈਟ ਕਰਿਆ।
ਹੂੰ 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 ਹੂੰ
ਜਿਹੜੀ ਉਹਨਾਂ ਦੀ ਆਖਰੀ ਆਈ ਹੈ ਦੇਸ਼ ਨਿਕਾਲਾ ਕਿਤਾਬ ਬਾਰੇ, ਇਹ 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 ਜਿਹੜਾ ਦਰਦ ਝਲਕਿਆ, ਮੈਂ ਇਹਨਾਂ ਦਾ ਯਹੂਦੀਆਂ ਦਾ ਜਿਹੜਾ ਪ੍ਰਵਾਸ ਹੈ ਨਾ, ਯਹੂ ਯਹੂਦੀਆਂ ਦੇ ਪ੍ਰਵਾਸ ਬਾਰੇ ਬਹੁਤ ਕਿਤਾਬਾਂ ਪੜ੍ਹੀਆਂ ਔਰ ਇਸੇ ਤਰ੍ਹਾਂ ਦਰਦ ਝਲਕਦਾ ਉਹਨਾਂ ਦਾ।
ਜੀ ਜੀ। ਹੂੰ
ਉਹ ਉਹ ਇਸ ਤਰ੍ਹਾਂ ਦੇ ਗੀਤ ਆ ਉਹਨਾਂ ਦੇ, ਹੈ ਨਾ, ਵੀ ਵੀ ਸਾਡੀ ਜੀਭ ਵੱਢੀ ਜਾਵੇ ਜੇ ਅਸੀਂ ਜੇਰੂਸਲਮ ਤੋਂ ਬਿਨਾਂ ਕਿਸੇ ਦਾ ਜਵਾਬ ਜਿੱਦਾਂ ਵੀ ਕਿਸੇ ਦਾ ਨਾਂ ਲੈ ਲਈਏ, ਹੈ ਨਾ।
ਹੂੰ
ਸੋ ਵੀ ਸਾਡਾ ਹੱਥ ਵੱਢਿਆ ਜਾਵੇ ਜੇ ਸਾਨੂੰ ਇਹ ਲੱਗੇ ਵੀ ਜੇਰੂਸਲਮ ਤੋਂ ਬਿਨਾਂ ਸਾਡਾ ਉਂਗਲੀ ਹੈ ਜਿਹੜੀ ਕਿਸੇ ਹੋਰ ਪਾਸੇ ਨੂੰ।
ਜੀ ਜੀ। ਹੂੰ
ਸੋ ਉਸੇ ਤਰ੍ਹਾਂ ਦਾ ਦਰਦ ਆ ਜਿਹੜਾ ਭਾਈ ਪ੍ਰਭਸ਼ਰਨਦੀਪ ਸਿੰਘ ਦੀ ਉਹਦੇ ਚ ਆਉਂਦਾ, ਜਦੋਂ ਉਹ ਕਹਿੰਦੇ ਹੈਗੇ ਆ ਵੀ ਇਸ ਤਰ੍ਹਾਂ ਲੱਗਦਾ ਵੀ ਮੈਂ ਆਪਣੀ ਧਰਤੀ ਤੇ ਜਾਵਾਂ, ਆਪਣੇ ਹੋਮਲੈਂਡ ਤੇ ਜਾਵਾਂ, ਵੀ ਉਹ ਧਰਤੀ ਇੱਕ ਮਿੱਟੀ ਇੱਕ ਸਮੁੰਦਰ ਬਣ ਜਾਵੇ ਤੇ ਮੈਂ ਉਸ ਸਮੁੰਦਰ ਵਿੱਚ ਸਮਾ ਜਾਵਾਂ। ਸੋ ਇਹ ਇਹ ਦਰਦ ਜਿਹੜਾ ਵਿਛੋੜਾ ਨਾ, ਇਹ ਹੋਮਲੈਂਡ ਤੋਂ ਟੁੱਟੀਆਂ ਹੋਈਆਂ ਕੌਮਾਂ ਦਾ ਵਿਛੋੜਾ ਹੈਗਾ।
ਹੂੰ ਹੂੰ
ਸੋ ਸਮੁੱਚੀ ਯਹੂਦੀ ਟ੍ਰੈਡੀਸ਼ਨ ਤੇ ਦੂਸਰੀ ਅਰਮੀਨੀਆਈ ਟ੍ਰੈਡੀਸ਼ਨ ਆ ਜਿਹੜੀ, ਉਹਦੇ ਵਿੱਚ ਉਹ ਆਉਂਦਾ, ਇੱਕ ਫਲਸਤੀਨੀਆਂ ਦੇ ਟ੍ਰੈਡੀਸ਼ਨ ਵਿੱਚ ਵੀ ਆਉਂਦਾ, ਫਲਸਤੀਨੀਆਂ ਦੇ ਗੀਤਾਂ ਵਿੱਚ ਵੀ ਇਹ ਵਾਰ-ਵਾਰ ਝਲਕਦਾ ਵੀ ਅਸੀਂ ਸਮਾ ਜਾਈਏ ਆਪਣੀ ਧਰਤੀ ਵਿੱਚ ਜਾ ਕੇ।
ਹੂੰ ਹੂੰ
ਸੋ ਉਸ ਸਮਾਉਣ ਦੀ ਪ੍ਰਕਿਰਿਆ ਨੂੰ ਪ੍ਰਭ ਸ਼ਰਨ ਨੇ ਬਹੁਤ ਵਧੀਆ ਢੰਗ ਨਾਲ ਉਹ ਕਰਿਆ ਹੈਗਾ। ਸੋ ਉਮੀਦ ਕਰਦੇ ਹਾਂ ਵੀ ਉਹ ਸਿੱਖ ਕੌਮ ਨੂੰ ਜਿਹੜੀ ਸਿਧਾਂਤਕ ਰਾਜਨੀਤੀ ਆ ਜਿਹੜੀ, ਉਹਦੇ ਵਿੱਚ ਅਗਵਾਈ ਦੇਣ ਲਈ ਅੱਗੇ ਵੀ ਕੰਮ ਕਰਦੇ ਰਹਿਣਗੇ।
ਬਿਲਕੁਲ ਜੀ, ਔਰ ਇਹ ਦਰਦ ਜਿਹੜਾ ਹੈ ਤਕਰੀਬਨ ਆਪਾਂ ਕਹੀਏ ਕਿ ਅਠਾਰਾਂ ਸੌ ਉਣੰਜਾ ਤੋਂ ਬਾਅਦ ਜਿਹੜਾ ਮਹਾਰਾਜਾ ਦਲੀਪ ਸਿੰਘ ਹੋਣਾ ਦਾ ਦਰਦ ਹੈ, ਉਹੋ ਹੀ ਦਰਦ ਜਿਹੜਾ ਹੈ ਸ਼ਾਇਦ ਹਰੇਕ ਸਿੱਖ ਜਿਹੜਾ ਇਸ ਫੀਲਿੰਗ ਨੂੰ, ਇਸ ਚੀਜ਼ ਨੂੰ ਜਿਹੜਾ ਭਾਂਪਦਾ ਹੈਗਾ, ਜਿਹੜਾ ਮਹਿਸੂਸ ਕਰਦਾ ਹੈਗਾ, ਉਹਨੂੰ ਇਹ ਦਰਦ ਹੁੰਦਾ ਹੈਗਾ।